ਜਿਨ ਹਰਿ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ।
ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਜਿਨ ਹਰ ਜਨਾਂ ਨੇ ਸਤਿਗੁਰ ਦੀ ਸੰਗਤ ਪਾਈ ਹੈ, ਉਹ ਹਰ ਕੇ ਜਨ ਹੁੰਦੇ ਨੇ।
ਤਿਨ
ਹਰ ਕਾ ਜਨ ਬਣਨਾ ਪੈਣਾ ਤਾਂ ਸੰਤ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ।
ਤਿਨ ਧੁਰ ਮਸਤਕ ਲਿਖਿਆ ਲਿਖਾਸ।
ਬਸ ਉਹਨਾਂ ਦੇ ਧੁਰੋਂ ਅੰਦਰੋਂ ਲਿਖਾਉਣਾ, ਫਿਰ ਉਹਨਾਂ ਤੱਕ ਹੱਥ ਪਰਮੇਸ਼ਰ ਦਾ ਪਹੁੰਚਣਾ। ਕਲਮ ਜਿਹੜੀ ਕਲਮ ਉਹਨਾਂ ਦੇ ਉੱਤੇ ਉਹਦਾ ਹੱਥ ਪਹੁੰਚਣਾ,
ਧੰਨ ਧੰਨ ਸਤ ਸੰਗਤ
ਉਹਨਾਂ ਦੇ ਉੱਤੇ ਲਿਖਿਆ ਜਾਂਦਾ ਲਿਖਾਸ, ਉਹਨਾਂ ਦਾ ਲਿਖਿਆ ਹੀ ਬੋਲਦੇ ਨੇ। ਅੱਖਰ ਲਿਖੇ ਸਹੀ ਗਾਵਾਂ, ਉਹ ਜੋ ਲਿਖਦਾ ਉਹੀ ਬੋਲ ਰਹੇ ਨੇ ਸਪਰਸ਼ ਨਾਲ।
ਗਾਵਾਂ,
ਤਿਨ ਧੁਰ ਮਸਤਕ ਲਿਖਿਆ ਲਿਖਾਸ, ਧੁਰ ਦਰਗਾਹ ਉਹਨਾਂ ਦੇ ਲਿਖ ਹੁੰਦਾ ਅਸਲ ਦੇ ਵਿੱਚ ਸਪਰਸ਼ ਕਹਿੰਦੇ ਨੇ ਇਹਨੂੰ, ਦਰਸ਼ਨ ਪਰਸੀਏ। ਉਹ ਲਿਖਣਾ ਹੀ ਜੋ ਲਿਖਦਾ ਉਹੀ ਬੋਲਦੇ ਨੇ। ਅੱਖਰ ਲਿਖੇ ਸਹੀ ਗਾਵਾਂ, ਅਵਰ ਨਾ ਜਾਣਾ ਬਾਣੀ।
ਸਹੀ ਗਾਵਾਂ ਬਾਣੀ।
ਮੈਂ ਕਾਹਨੂੰ ਜਾਣਦਾ ਹੋਰ ਕੁਛ, ਮੈਨੂੰ ਤਾਂ ਜਿਹੜਾ ਕੁਛ ਉਹ ਬੁਲਾਉਂਦਾ ਨਾ ਲਿਖ ਕੇ, ਸਪਰਸ਼ ਕਰਕੇ ਜਿਹੜਾ ਕਹਿੰਦਾ ਉਹੀ ਮੈਂ ਕਹਿ ਦਿੰਦਾ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ।
ਧੰਨ ਧੰਨ ਸਤ ਸੰਗਤ, ਅੱਖਰ ਵੀ ਉਹਦੇ ਫਰਮਾਏ ਹੋਏ ਨੇ ਜਿਹੜੇ ਪਾਏ ਨੇ, ਕਹਿੰਦੇ ਅਸੀਂ ਅੱਖਰੀ ਨਾਮ ਅੱਖਰੀ ਸਾਲ ਜੇ ਫਰਮਾਏ ਤੇ ਉਹਦੇ ਪਾਏ ਅੱਖਰ, ਉਹ ਵੀ ਅੱਖਰ ਪਾਏ ਨੇ ਅਸੀਂ। ਅਸੀਂ ਕੁਝ ਨਹੀਂ, ਸਾਡਾ ਕੁਝ ਨਹੀਂ ਇਹਦੇ ਵਿੱਚ। ਤੇ ਫਿਰ ਵਿਰੋਧ ਤਾਂ ਉਹਦਾ ਹੋ ਰਿਹਾ ਨਾ ਜਿਹਦੇ ਅੱਖਰ ਨੇ। ਨਾਨਕ ਦਾ ਕੋਈ ਵਿਰੋਧ ਨਹੀਂ ਹੋ ਰਿਹਾ, ਕਿਸੇ ਭਗਤ ਦਾ ਕੋਈ ਵਿਰੋਧ ਨਹੀਂ ਹੋ ਰਿਹਾ। ਇਹ ਜਿਹੜੇ ਲੋਕ ਵਿਰੋਧ ਕਰ ਰਹੇ ਨੇ ਪਰਮੇਸ਼ਰ ਦਾ ਕਰ ਰਹੇ ਨੇ। ਗਾਂਹ ਇਹਨਾਂ ਨਾਲ ਕੀ ਹੋਵੇ ਤਾਂ ਉਹ ਜਾਣੇ, ਹੁਣ ਇੱਥੇ ਕੀ ਹੋਵੇ ਵੀ ਉਹ ਜਾਣੇ। ਹਾਂ, ਇੱਕ ਗੱਲ ਜ਼ਰੂਰ ਹੈ ਜਿਹੜਾ ਅਸੀਂ ਜਾਣਦੇ ਹਾਂ, ਇੰਨੀ ਗੱਲ ਜ਼ਰੂਰ ਹੈ, ਪੁੱਠੀ ਬੁੱਧੀ ਹੋ ਚੁੱਕੀ ਇਹਨਾਂ ਦੀ। ਇਹ ਤਾਂ ਦੀਂਹਦੀ ਹੈ ਸਾਨੂੰ, ਇਹ ਤੋਂ ਪਰੇ ਸਾਨੂੰ ਨਹੀਂ ਪਤਾ ਕੀ ਹੋਊਗਾ, ਪਰ ਇਹ ਤਾਂ ਉਹਨੂੰ ਪਤਾ ਹੈ। ਆਦਮੀ ਤਾਂ ਉਹ ਜਾਣਦਾ ਜਿਹੜਾ ਉਹਦੇ ਸਾਹਮਣੇ। ਪੁੱਠੀ ਬੁੱਧ ਜ਼ਰੂਰ ਹੋ ਚੁੱਕੀ ਹੈ ਨਾ ਸਾਰਿਆਂ ਦੀ, ਅੱਗੇ ਕੀ ਹੋਣਾ ਉਹਨੂੰ ਪਤਾ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ,
ਜਿਤ ਹਰ ਰਸ ਪਾਇਆ, ਉਹ ਸਤ ਸੰਗਤ ਧੰਨ ਧੰਨ ਹੈ ਜਿੱਥੇ ਹਰ ਰਸ ਪ੍ਰਾਪਤ ਹੁੰਦਾ, ਜਿੱਥੋਂ
ਮਿਲ ਜਨ ਨਾਨਕ ਨਾਮ ਪ੍ਰਗਾਸ।
ਮਿਲ, ਐਸੀ ਸੰਗਤ ਵਿੱਚ ਮਿਲ ਕੇ ਰਹਿਣਾ ਚਾਹੀਦਾ, ਐਸੀ ਸੰਗਤ ਨਾਲ ਜੁੜੇ ਰਹਿਣਾ ਚਾਹੀਦਾ। ਗੁਰੂ ਘਰ ਦੇ ਵਿੱਚ ਇਹ ਚੀਜ਼ ਸੀ, ਕਬੀਰ ਦੀ ਸੰਗਤ ਵਿੱਚ ਸੀ, ਭਗਤਾਂ ਦੀ ਸੰਗਤ ਵਿੱਚ ਸੀ, ਤੇ ਜਿਹੜਾ ਉੱਥੇ ਜੁੜਿਆ
ਜਨ ਨਾਨਕ ਨਾਮ ਪ੍ਰਗਾਸ।
ਜਨ, ਜੇ ਜਨ ਹੋ ਗਿਆ ਤਾਂ ਉਹਦੇ ਅੰਦਰ ਨਾਮ ਦਾ ਪ੍ਰਗਾਸ ਹੋ ਜਾਂਦਾ। ਜਿਹੜਾ ਸਰੈਂਡਰ ਕਰ ਗਿਆ ਉਹਦੇ ਨਾਮ ਦਾ ਪ੍ਰਕਾਸ਼ ਹੋ ਜਾਂਦਾ। ਭੱਟਾਂ ਦੇ ਹੋਇਆ ਨਹੀਂ, ਸੱਤੇ ਬਲਵੰਡ ਦੇ ਹੋਇਆ ਨਹੀਂ, ਸੁੰਦਰ ਦੇ ਹੋਇਆ ਨਹੀਂ, ਸਬੂਤ ਹੈ। ਜੇ ਕੋਈ ਕਹੇ ਐਵੇਂ ਗੱਲ ਲਿਖੀ, ਐਵੇਂ ਕੁਝ ਨਹੀਂ, ਸਭ ਕੁਝ ਪ੍ਰਗਟ ਹੈ। ਭੱਟ ਆਦਮੀ ਉਹ ਸੀ, ਸਬਈਏ ਪਏ ਨੇ, ਬਾਣੀ ਪੱਕੀ ਹੈ, ਇਹੋ ਜਿਹੀ ਹੋਈ ਹੈ ਜਿਹੋ ਜਿਹੀ ਦੂਈ ਹੈ, ਕੋਈ ਫਰਕ ਨਹੀਂ। ਜਿਹੋ ਜਿਹੀ ਪਰਮੇਸ਼ਰ ਨੇ ਉਹਨਾਂ ਤੇ ਬੁਲਾਈ ਉਹੋ ਜਿਹੀ ਬੋਲੀ। ਬੁਲਾਉਣੀ ਤਾਂ ਪਰਮੇਸ਼ਰ ਨੇ ਸੀ ਨਾ, ਆਪਣੀ ਮਰਜ਼ੀ ਨਾਲ ਕਿਵੇਂ ਬੋਲਦੇ? ਕੀ ਬੁਲਾਇਆ ਭੱਟਾਂ ਤੇ? ਭੱਟਾਂ ਤੇ ਇਹ ਬੁਲਾਇਆ ਵੀ ਜਿਹੜੀ ਗਲਤੀ ਪਿੱਛੇ ਕਰਦੇ ਆਏ ਨੇ ਨਾ ਲੋਕ, ਉਹ ਨਾ ਕਰਨ। ਭੱਟਾਂ ਦਾ ਵਿਸ਼ਾ ਹੋਰ ਹੈ, ਇਹਨਾਂ ਨੂੰ ਤਾਂ ਲੱਗਦਾ ਵੀ ਜਿਹੜੀ ਇੰਨੀ ਮਿਹਨਤ ਕੀਤੀ ਗਈ ਹੈ ਦਸ ਜਾਮਿਆਂ 'ਚ ਨਾ ਪੰਜ ਜਾਮਿਆਂ 'ਚ ਉਦੋਂ ਤੱਕ, ਇਹ ਕਿਤੇ ਮਿੱਟੀ ਘੱਟੇ 'ਚ ਫੇਰ ਨਾ ਮਿਲਾ ਦੇਣ ਇਹ ਲੋਕ। ਇੱਕ ਤਾਂ ਇੱਥੇ ਗੱਦੀ ਨਹੀਂ ਹੁੰਦੀ, ਗੱਦੀ ਨਹੀਂ ਹੁੰਦੀ ਇੱਥੇ, ਗੱਦੀ ਨਾਂ ਦੀ ਕੋਈ ਚੀਜ਼ ਨਹੀਂ। ਗੱਦੀ ਤਾਂ ਪਰਮੇਸ਼ਰ ਦੀ ਬਰਾਬਰ ਹੀ ਹੈ। ਫਿਰ Guru di gaddi ਉਹ ਨਹੀਂ ਹੁੰਦੀ, ਬਰਾਬਰੀ ਹੁੰਦੀ ਹੈ, ਭਾਈ ਦਾ ਦਰਜਾ ਹੁੰਦਾ। ਮੇਰੇ ਹਰ ਪ੍ਰਭ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਮੀਤ। ਫਿਰ ਗੁਰੂ ਚੇਲਾ ਨਹੀਂ ਹੁੰਦਾ ਇਹਦੇ ਚ। ਨਾਨਕ ਗੁਰੂ ਨਹੀਂ ਹੈ, ਨਾਨਕ ਗੁਰੂ ਤਾਂ ਹੁੰਦਾ ਜੇ ਲਹਿਣਾ ਆਪਣੇ ਆਪ ਨੂੰ ਨਾਨਕ ਨਾ ਲਿਖਦਾ, ਲਹਿਣੇ ਨੂੰ ਕਹਾ ਨਾਨਕ ਲਿਖਣਾ ਤਾਂ ਇਹ ਲੋਕ ਗੁਰੂ ਚੇਲਾ ਸਾਬਤ ਕਰ ਦੇਣਗੇ ਜਿਹੜੇ ਸ਼ਰਾਰਤੀ ਬੈਠੇ ਨੇ ਆਪਣੇ ਵਿਰੋਧੀ, ਸੱਚ ਦੇ ਵਿਰੋਧੀ ਇਹਨੂੰ ਗੁਰੂ ਚੇਲਾ ਬਣਾ ਦੇਣਗੇ। ਇਹ ਸੱਚ ਦੇ ਵਿਰੋਧੀਆਂ ਦਾ ਧਿਆਨ ਰੱਖ ਕੇ ਹੀ ਸਭ ਕੁਝ ਕੀਤਾ ਹੋਇਆ ਬਈ ਆਮ ਪਬਲਿਕ ਜਿਹੜੀ ਆਊਗੀ ਉਹਨਾਂ ਨੂੰ ਫੇਰ ਭੁਲੇਖਾ ਪਾਉਣਗੇ ਲੋਕ। ਇਹ ਤਾਂ ਬੈਠੇ ਨੇ ਨਾ ਦਾਅ ਤੇ ਭੁਲੇਖਾ ਪਾਉਣ ਵਾਸਤੇ। ਜਿਨ੍ਹਾਂ ਨੂੰ ਸਿੱਖਿਆ ਦੇ ਰਹੀ ਆ ਗੁਰਬਾਣੀ, ਉਹ ਸਿੱਖਿਆ ਨਹੀਂ ਲੈ ਕੇ ਇਹਨੂੰ ਸਿੱਖਿਆ ਨਹੀਂ ਲੈ ਰਹੇ, ਉਹ ਇਹਦੇ ਅਰਥ ਤੋੜ ਮਰੋੜਨ ਦੀ ਕੋਸ਼ਿਸ਼ ਕਰ ਰਹੇ ਨੇ ਵੀ ਸਾਡਾ ਬਚਾਓ ਹੋ ਜੇ। ਇਹ ਕਰਦੇ ਰਹੇ ਨੇ ਔਰ ਕਰਦੇ ਰਹਿਣਗੇ। ਫਿਰ ਉਹਦੇ ਬਾਰੇ ਭੱਟਾਂ ਨੇ ਕਿਹਾ ਕਿ ਜਿਹੜੇ ਪਹਿਲੇ ਹੋਏ ਨੇ ਜਿਵੇਂ ਗੁਰੂ ਨਾਨਕ ਜਾਂ ਹੋਰ, ਇਹਨਾਂ ਨੂੰ ਜਿਹੜੇ ਪਿੱਛੋਂ ਅਸੀਂ ਸਿੱਖ ਹਾਂ, ਆਪਣੇ ਆਪ ਨੂੰ ਸਿੱਖ ਸਮਝਦੇ ਨੇ, ਉਹ ਕਿਸ ਦ੍ਰਿਸ਼ਟੀਕੋਣ ਨਾਲ ਦੇਖਣਾ ਇਹਨਾਂ ਨੂੰ, ਸਿੱਖ ਦਾ ਦ੍ਰਿਸ਼ਟੀਕੋਣ ਕੀ ਚਾਹੀਦਾ ਇਹਨਾਂ ਦੇ ਪ੍ਰਤੀ। ਭੱਟਾਂ ਨੇ ਉਹ ਦ੍ਰਿਸ਼ਟੀਕੋਣ ਸਾਨੂੰ ਦੱਸਿਆ, ਉਹ ਪਿੱਛੇ ਤਾਂ ਲਿਖਿਆ, ਉਹਨੂੰ ਤੋੜ ਮਰੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਬਿਲਕੁਲ ਗਲਤ ਹੈ ਉਹ ਸਾਰਾ। ਉਹ ਦ੍ਰਿਸ਼ਟੀਕੋਣ ਉਹੀ ਹੈ ਜੋ ਗੁਰਬਾਣੀ ਚੋਂ ਆਇਆ ਹੋਇਆ।
ਗੱਲ ਤਾਂ ਲਿਖੀ ਤਾਂ ਉੱਥੇ ਹੀ ਆ ਕੇ ਪੰਡਤ ਨੇ ਐਸਾ ਟੀਕੇ ਦੇ ਵਿੱਚ ਗੜਬੜ ਕੀਤੀ, ਉਹਨੂੰ ਬਹੁਤ ਬੜੀ ਇੱਕ ਕਹਾਣੀ ਲਿਖਣੀ ਪਈ ਝੂਠੀ, ਉਹ ਲਿਖੀ ਹੋਈ ਆ ਉੱਥੇ ਟੀਕੇ ਸੁਰਗ ਲੋਕ ਦੀ, ਇਹ ਉਹ ਝੂਠ ਬੋਲ ਕੇ ਉਹਨੇ ਗੁਰੂ ਸਾਬਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਹੋ ਹੁਣ ਵੀ ਨਹੀਂ ਸਕਦਾ। ਇਹ ਲੋਕ ਇਸ ਰਸਤੇ ਨੂੰ ਬਈ ਆਦਮੀ ਗੁਰੂ ਹੁੰਦਾ ਹੈ ਇਹ ਸਾਬਤ ਕਰਨਾ ਚਾਹੁੰਦੇ ਨੇ। ਉਹ ਹੋ ਗਿਆ ਸਾਡੇ ਵੀ, ਸਾਡੇ ਅਸਲ 'ਚ ਹੋਇਆ ਨਹੀਂ ਸੀ ਸਾਬਤ। ਜਦੋਂ ਇਹ ਆਪ ਆ ਬੜੇ ਬਾਹਮਣ ਸਾਧ, ਉਹਨੇ ਕਿਹਾ ਵੀ ਹੁਣ ਮੌਕਾ, ਉਦੋਂ ਕਰ ਦਿੱਤਾ ਸਾਬਤ। ਅਸੀਂ ਚਾਅ ਨਾਲ ਮੰਨ ਲਿਆ ਵੀ ਨਾਨਕ ਵੱਡਾ, ਨਾਨਕ ਵੱਡਾ ਪ੍ਰਚਾਰ ਤਾਂ ਅਸੀਂ ਵੀ ਮੰਨ ਲਿਆ ਨਾਨਕ ਵੱਡਾ। ਉਹ ਸਾਰਾ ਹੀ ਉਲਝਾ ਕੇ ਰੱਖ ਦਿੱਤਾ ਤਾੜੀ। ਉਲਝਾਉਣ ਨੂੰ ਉਹ ਬੈਠੇ ਸੀ, ਉਲਝਾਉਣ ਨੂੰ ਬੈਠੇ ਸੀ, ਉਹ ਐਸੀ ਉਲਝੀ, ਉਹਦਾ ਰਿਜ਼ਲਟ ਹੁਣ ਆ ਗਿਆ। ਉਹ ਭਗਤ ਨੇ ਨਾਨਕ ਗੁਰੂ ਹੈ, ਉਹਨੂੰ ਪਤਾ ਸੀ ਵੀ ਇਹ ਪੜਤੀ ਇਹਨਾਂ ਨੂੰ ਪੜ੍ਹਾ ਦਈਏ, ਉਹ ਪੜਤੀ ਪੜ੍ਹਾਤੀ ਵੀ ਇਹਨਾਂ 'ਚ ਫੁੱਟ ਤਾਂ ਪਊਗੀ ਜੇ ਨਾਨਕ ਨੂੰ ਗੁਰੂ ਕਹਾਂਗੇ, ਇਹਨਾਂ ਨੂੰ ਭਗਤ ਕਹਾਂਗੇ। ਫੁੱਟ ਕਿਵੇਂ ਪਵੇ ਉਹਨਾਂ ਨੂੰ ਪਤਾ ਸੀ, ਇਹ ਮੂਰਖਾਂ ਨੂੰ ਪਤਾ ਕੋਈ ਨਹੀਂ ਸੀ। ਇਹ ਤਾਂ ਮੂਰਖ ਟੋਲਾ ਸਾਰਾ, ਮੂਰਖਾਂ ਦੇ ਹੱਥ ਕੁਝ ਵੀ ਦੇ ਦਈਏ ਉਹ ਵਿਗਾੜ ਦਿੰਦੇ ਹੁੰਦੇ ਨੇ। ਇਹਨਾਂ 'ਚ ਫੁੱਟ ਕਿਵੇਂ ਪਾਈਏ, ਇਹਨਾਂ ਦੀ ਇੱਕ ਮੱਤ ਹੈ। ਉਹ ਫੁੱਟ ਕਾਸ਼ੀ ਤੋਂ ਹੀ ਜ਼ਾਹਰ ਹੋਈ ਹੈ ਨਾ ਗੱਲ, ਕਾਸ਼ੀ ਦੇ ਤਾਂ ਖਿਲਾਫ ਹੈ ਇਹ, ਕਾਸ਼ੀ ਵਾਲਿਆਂ ਦੇ ਖਿਲਾਫ ਬੈਠਾ ਉਹ ਜਿਹੜਾ ਰਵਿਦਾਸ ਹੈ, ਕਾਸ਼ੀ ਵਾਲਿਆਂ ਦੀਆਂ ਗੋਡੀਆਂ ਲਵਾਈਆਂ ਨੇ, ਉਹੀ ਹੁਣ ਫੁੱਟ ਪਾਉਣਾ ਚਾਹੁੰਦੇ ਨੇ। ਇਹਨਾਂ 'ਚ ਫੁੱਟ ਕਿਵੇਂ ਪਾਈਏ? ਇਹ ਫੁੱਟ ਨਹੀਂ ਪੈਣੀ, ਹਾਂ ਮਾਇਆਧਾਰੀਆਂ ਦੀ ਪਊਗੀ, ਮਾਇਆਧਾਰੀਆਂ ਦੀ ਪੈ ਜਾ ਪੈ ਜਾ ਕੋਈ ਨਹੀਂ ਗੱਲ। ਗੁਰਮੁਖਾਂ ਨੇ ਫੁੱਟ ਸਾਂਭ ਲੈਣੀ ਹੈ, ਸਾਨੂੰ ਪਤਾ ਕਿਵੇਂ ਫੁੱਟ ਰੋਕੀ ਦੀ ਹੁੰਦੀ ਹੈ। ਮਾਇਆਧਾਰੀਆਂ ਦੀ ਫੁੱਟ, ਮਾਇਆਧਾਰੀਆਂ ਦਾ ਫੁੱਟ ਰਹੂ ਇਹ ਰਹੂਗੀ। ਗੁਰਮੁਖਾਂ ਨੇ ਜੋੜ ਦੇਣੀ ਹੈ, ਮਾਇਆਧਾਰੀਆਂ ਨੇ ਤੋੜਨੀ ਹੈ। ਗੁਰਮੁਖਾਂ ਨੇ ਜੋੜਨੀ ਹੈ ਗੱਲ ਇਹ ਕਿਵੇਂ ਹੈ ਲੜੀ, ਮਾਇਆਧਾਰੀ ਤਾਂ ਨਾਲੇ ਉਹਨਾਂ ਨੇ ਜੋੜ ਕੇ ਲੈਣਾ ਵੀ ਕੀ ਹੈ ਮਾਇਆਧਾਰੀਆਂ ਨੇ ਇਸ ਗੱਲ ਤੋਂ। ਹਾਂਜੀ
ਰਾਗ ਗੂਜਰੀ ਮਹੱਲਾ ਪੰਜਵਾਂ।
ਹਾਂਜੀ।
ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਾਰ ਹਰਿ ਜੀਉ ਪਰਿਆ।
ਕਾਹੇ ਮਨ ਚਿਤਵੈ ਉਦਮ, ਆਪਣੇ ਮਨ ਨੂੰ ਸੰਬੋਧਨ ਕਰਦੇ ਨੇ ਕਿ ਤੂੰ ਸਾਰਾ ਦਿਨ ਉਦਮ ਚਿੱਤਵਦਾ ਰਹਿਣਾ, ਉਹ ਕੰਮ ਕਰੀਏ, ਉਹ ਕਰੀਏ, ਉਹ ਕਰੀਏ, ਉਹ ਸੰਸਾਰੀ ਤੈਨੂੰ ਕੀ ਲੋੜ ਹੈ ਚਿਤਵਨ? ਇੰਨੀ ਕਿਹੜੀ ਤੇਰਾ ਗੱਡਾ ਅੜਿਆ ਹੈ? ਸਰੀਰ ਨੇ ਕਿੰਨਾ ਕੀ ਖਾਣਾ, ਇਹਦੀ ਕਿੰਨੀਆਂ ਕੁ ਲੋੜਾਂ ਨੇ? ਸਰੀਰ ਦੀਆਂ ਲੋੜੀਆਂ ਲੋੜਾਂ ਬਹੁਤ ਸੀਮਤ ਨੇ। ਚੌਵੀ ਘੰਟੇ ਉਦਮ ਜਦੋਂ ਰਹਿਣੇ ਤੂੰ, ਫਿਰ ਤੇਰਾ ਕੀਤਾ ਤਾਂ ਕੁਝ ਹੋਣਾ ਵੀ ਨਹੀਂ।
ਜਾ ਆਹਾਰ ਜਾ ਆਹਾਰ ਹਰਿ ਜੀਉ ਪਰਿਆ।
ਜਾਂ ਤੂੰ ਆਹਰ ਲੱਗਿਆ ਹੋਇਆ,
ਜਾ ਆਹਾਰ ਹਰਿ ਜੀਉ ਪਰਿਆ।
ਹਰ ਹਰ ਜੀਉ ਨੂੰ ਦੋਹਾਂ ਨੂੰ ਆਹਰ ਲਾਇਆ ਹੋਇਆ ਹੈ ਸੰਸਾਰ ਦੇ। ਅੰਦਰਲੇ ਦੇ ਵੀ ਨਹੀਂ ਸੁਣਦਾ, ਅੰਦਰਲਾ ਬਾਹਰਲਾ ਦੋਵੇਂ ਮਿਲ ਕੇ ਲੱਗੇ ਹੋਏ ਨੇ ਸੰਸਾਰ ਦੇ ਕੰਮਾਂ 'ਚ। ਮਨ ਕਰਕੇ ਚਿੱਤ ਕਰਕੇ ਸੰਸਾਰ ਦੇ ਆਹਾਰ 'ਚ ਲੱਗਿਆ ਹੋਇਆ।
ਸੈ ਸੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜਕ ਆਗੇ ਕਰ ਧਰਿਆ।
ਉਹ ਜਿਹੜੇ ਪੱਥਰਾਂ ਦੇ ਵਿੱਚ, ਪਹਾੜਾਂ ਦੇ ਪੱਥਰਾਂ ਸਿਲਾਂ ਦੇ ਵਿੱਚ ਜੀਵ ਜਗ੍ਹਾ ਥੋੜੀ ਜਿਹੀ ਚ ਪੈਦਾ ਕਰ ਦਿੰਦਾ, ਅੰਦਰ ਉਹਦਾ ਖਾਣਾ ਹੁੰਦਾ ਹੈ। ਪਹਿਲਾਂ ਖਾਣਾ ਹੁੰਦਾ, ਜੀਵ ਤਾਂ ਪੈਦਾ ਹੁੰਦਾ, ਜੀਵ ਪੈਦਾ ਹੀ ਨਹੀਂ ਹੋ ਸਕਦਾ। ਜੇ ਕੋਈ ਫਲ ਗਲਦਾ ਹੈ ਤਾਂ ਜੀਵ ਪੈਦਾ ਹੁੰਦਾ, ਕੋਈ ਗਲਿਆ ਹੋਇਆ ਪਹਿਲਾਂ ਉਹਨੂੰ ਖਾਣ ਵਾਸਤੇ ਪੈਦਾ ਹੋਇਆ। ਜੋ ਖੁਰਾਕ ਹੈ ਜੀਵ ਬਾਅਦ ਚ ਹੁੰਦਾ ਹੈ। ਜਿੱਥੇ ਕੁਝ ਖਾਣ ਨੂੰ ਹੈ ਜੀਵ ਉੱਥੇ ਪੈਦਾ ਹੁੰਦਾ, ਹੋਰ ਤਾਂ ਹੋ ਹੀ ਨਹੀਂ ਸਕਦਾ। ਸੈਲ ਪੱਥਰ ਮੇ ਜੰਤੋ ਪਾਏ,
ਤਾ ਕਾ ਰਿਜਕ ਆਗੇ ਕਰ ਧਰਿਆ।
ਉਹ ਰਿਜ਼ਕ ਪਹਿਲਾਂ ਪਿਆ ਸੀ, ਜੀਵ ਤਾਂ ਬਾਅਦ ਚ ਬਣਾਇਆ ਉੱਥੇ। ਜਿਹਨੇ ਜੀਵ ਬਣਾਉਣ ਨੂੰ ਪਤਾ ਨਹੀਂ ਹੈ ਵੀ ਇਹ ਖਾਊ ਕੀ, ਉਹ ਜੀਵ ਉੱਥੇ ਜਾਊ ਕੀ ਕਰਨੀ, ਇੱਥੇ ਉਹਦੀ ਖੁਰਾਕ ਹੈ ਨਹੀਂ। ਜਾਂ ਜੀਵ ਜਾਂਦੇ ਨੇ ਪਹਿਲਾਂ ਖੁਰਾਕ ਦੇਖ ਕੇ ਹੀ ਜਾਂਦੇ ਨੇ। ਜੇ ਰੜਾ ਹੋਵੇ ਸੜਕ ਤੇ ਕੋਈ ਦੇਖੇ ਡੰਗਰ, ਅੜੀ ਸੜਕ ਹੈ ਜੀਟੀ ਰੋਡ ਤੇ ਚੁਗਦਾ ਦੇਖਿਆ ਕੋਈ? ਫਿਰ ਕਿਉਂ ਨਹੀਂ ਜਾਂਦੇ ਉੱਥੇ, ਕਿਉਂ ਨਹੀਂ ਥੱਲੇ ਮੂੰਹ ਮਾਰਦੇ? ਉਹਦੇ ਕਹਾਂ ਘਾਹ ਹੈ, ਮੂੰਹ ਕਾਹਤੇ ਮਾਰਨ? ਆ ਸਾਈਡ ਤੇ ਜਿੱਥੇ ਘਾਹ ਹੈ ਉੱਥੇ ਚੁਗਦੇ ਨੇ, ਵਿਚਾਲੇ ਘਾਹ ਹੈ ਉੱਥੇ ਚੁਗਦੇ ਨੇ। ਉਹ ਜੀਵ ਵੀ ਉੱਥੇ ਹੀ ਜਾਂਦੇ ਨੇ ਜਿੱਥੇ ਖਾਣ ਨੂੰ ਕੁਝ ਹੋਵੇ। ਜਨਮ ਉੱਥੇ ਲੈਂਦਾ ਜਿੱਥੇ ਪਹਿਲਾਂ ਉਹਦੀ ਖੁਰਾਕ ਹੋਵੇ। ਉਹ ਹੁਣ ਵੀ ਤਾਂ ਜੀਵ ਉਹੀ ਹੈ, ਉਹਨੂੰ ਹੁਣ ਨਹੀਂ ਗਿਆਨ, ਇਹ ਗਿਆਨ ਉਹਨੂੰ ਪਹਿਲਾਂ ਤੋਂ ਹੀ ਹੈ। ਹੁਣ ਵੀ ਉਹੀ ਜੀਵ ਹੈ ਸਰੀਰ ਦੇ ਵਿੱਚ। ਹੁਣ ਜਿੱਥੇ ਕੋਈ ਖਾਣ ਨੂੰ ਉੱਥੇ ਮੂੰਹ ਮਾਰਦਾ, ਸੜਕ ਦੇ ਉੱਤਰ ਮੂੰਹ ਚੱਕ ਕੇ ਭੱਜੀ ਜਾਂਦੇ ਨੇ ਘੋੜੇ। ਜਿੱਥੇ ਘਾਹ ਹੋਵੇ ਉੱਥੇ ਥੱਲੇ ਨੂੰ ਝਾਕਦੇ ਨੇ, ਜਾਂ ਗਲ ਤੋਂ ਫੜਿਆ ਹੋਇਆ ਹੋਵੇ ਉਹ ਖਾਣ ਨੂੰ ਉੱਥੇ ਝਾਕੂਗਾ।